ਇੰਜਣ ਉਹ ਖੜਾ।
ਖੰਨਾ 'ਚ ਉਸ ਵੇਲੇ ਲੋਕਾਂ 'ਚ ਅਫੜਾ ਤਫੜੀ ਦਾ ਮਾਹੌਲ ਪੈਦਾ ਹੋ ਜਾਂਦਾ ਹੈ ਜਦੋਂ ਚਲਦੀ ਟ੍ਰੇਨ ਦੇ ਇੰਜਨ ਅਤੇ ਡੱਬੇ ਵੱਖ ਹੋ ਜਾਂਦੇ ਨੇ। ਜੀ ਹਾਂ, ਦੱਸਿਆ ਜਾ ਰਿਹਾ ਕਿ ਤਿੰਨ ਕਿਲੋਮੀਟਰ ਦਾ ਫਰਕ ਪੈ ਜਾਂਦਾ ਹੈ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਹਜ਼ਾਰਾਂ ਯਾਤਰੀ ਜਿਹੜੇ ਨੇ ਇਸ ਟ੍ਰੇਨ ਦੇ ਵਿੱਚ ਸਵਾਰ ਸਨ। ਗਨੀਮਤ ਰਹੀ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਤੇ ਵੱਡਾ ਹਾਦਸਾ ਹੋਣੋਂ ਟਲ ਗਿਆ। ਤਾਂ ਖੰਨਾ ਦੇ ਵਿੱਚ ਇਹ ਹਾਦਸਾ ਅ, ਵਾਪਰਦਾ ਬਚ ਗਿਆ ਹੈ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਚਲਦੀ ਟ੍ਰੇਨ ਦੇ ਇੰਜਨ ਅਤੇ ਡੱਬੇ ਵੱਖ-ਵੱਖ ਹੋ ਜਾਂਦੇ ਨੇ। ਹਾਦਸਾ ਵੱਡਾ ਹੋਣੋਂ ਟਲ ਗਿਆ। ਫਿਲਹਾਲ ਹਜ਼ਾਰਾਂ ਯਾਤਰੀ ਜਿਹੜੇ ਨੇ ਇਸ ਟ੍ਰੇਨ ਦੇ ਵਿੱਚ ਸਵਾਰ ਸਨ, ਜਾਨ ਬਚੀ ਹੈ। ਪਟਨਾ ਤੋਂ ਜੰਮੂ ਤਵੀ ਆਚਾਰਿਆ ਐਕਸਪ੍ਰੈਸ ਇਸ ਟ੍ਰੇਨ ਦਾ ਨਾਮ ਹੈ, ਜੋ ਕਿ ਇਹ ਜਾ ਰਹੀ ਸੀ। ਤਾਂ ਰੇਲ ਦੀ ਪਟੜੀ ਤੇ ਕੰਮ ਕਰਦੇ ਇੱਕ ਕੀ ਮੈਨ ਦੀ ਜਦੋਂ ਨਜ਼ਰ ਪੈਂਦੀ ਹੈ ਤਾਂ ਉਸ ਵੱਲੋਂ ਦੱਬ ਕੇ ਰੋਲਾ ਪਾਇਆ ਜਾਂਦਾ ਹੈ, ਜਿਸ ਤੋਂ ਬਾਅਦ ਡਰਾਈਵਰ ਵੱਲੋਂ ਅ, ਜਿਹੜੇ ਕਿ ਵਾਪਸ ਜਾ ਕੇ ਇੰਜਨ ਅ, ਲੈ ਕੇ ਜਾਇਆ ਜਾਂਦਾ, ਉਸ ਤੋਂ ਬਾਅਦ ਡੱਬੇ ਜੋੜੇ ਜਾਂਦੇ ਨੇ। ਤਾਂ ਅਜਿਹੀ ਸਥਿਤੀ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਜ਼ਰੂਰ ਪੈਦਾ ਹੋ ਜਾਂਦਾ ਹੈ, ਕਿਉਂਕਿ ਬਿਨਾਂ ਇੰਜਨ ਤੋਂ ਜਦੋਂ ਡੱਬੇ ਤੁਰ ਪੈਂਦੇ ਨੇ, ਵੱਖ ਹੋ ਜਾਂਦੇ ਨੇ, ਤਾਂ ਅ, ਬ੍ਰੇਕ ਕਿੱਥੇ ਜਾ ਕੇ ਵੱਜਦੀ ਹੈ, ਇਹ ਤਾਂ ਸੋਚਣ ਵਾਲੀ ਗੱਲ ਸੀ। ਪਰ ਗਨੀਮਤ ਰਹੀ ਕਿ ਅ, ਕੋਈ ਵੱਡਾ ਹਾਦਸਾ ਹੋਣੋਂ ਟਲ ਗਿਆ। ਫਿਲਹਾਲ ਇਹ ਵੀਡੀਓ ਜਿਹੜੀ ਹੈ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ।
ਇੰਜਣ ਉਹ ਖੜਾ।
ਖੰਨਾ 'ਚ ਉਸ ਵੇਲੇ ਲੋਕਾਂ 'ਚ ਅਫੜਾ ਤਫੜੀ ਦਾ ਮਾਹੌਲ ਪੈਦਾ ਹੋ ਜਾਂਦਾ ਹੈ ਜਦੋਂ ਚਲਦੀ ਟ੍ਰੇਨ ਦੇ ਇੰਜਨ ਅਤੇ ਡੱਬੇ ਵੱਖ ਹੋ ਜਾਂਦੇ ਨੇ। ਜੀ ਹਾਂ, ਦੱਸਿਆ ਜਾ ਰਿਹਾ ਕਿ ਤਿੰਨ ਕਿਲੋਮੀਟਰ ਦਾ ਫਰਕ ਪੈ ਜਾਂਦਾ ਹੈ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਹਜ਼ਾਰਾਂ ਯਾਤਰੀ ਜਿਹੜੇ ਨੇ ਇਸ ਟ੍ਰੇਨ ਦੇ ਵਿੱਚ ਸਵਾਰ ਸਨ। ਗਨੀਮਤ ਰਹੀ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਤੇ ਵੱਡਾ ਹਾਦਸਾ ਹੋਣੋਂ ਟਲ ਗਿਆ। ਤਾਂ ਖੰਨਾ ਦੇ ਵਿੱਚ ਇਹ ਹਾਦਸਾ ਅ, ਵਾਪਰਦਾ ਬਚ ਗਿਆ ਹੈ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਚਲਦੀ ਟ੍ਰੇਨ ਦੇ ਇੰਜਨ ਅਤੇ ਡੱਬੇ ਵੱਖ-ਵੱਖ ਹੋ ਜਾਂਦੇ ਨੇ। ਹਾਦਸਾ ਵੱਡਾ ਹੋਣੋਂ ਟਲ ਗਿਆ। ਫਿਲਹਾਲ ਹਜ਼ਾਰਾਂ ਯਾਤਰੀ ਜਿਹੜੇ ਨੇ ਇਸ ਟ੍ਰੇਨ ਦੇ ਵਿੱਚ ਸਵਾਰ ਸਨ, ਜਾਨ ਬਚੀ ਹੈ। ਪਟਨਾ ਤੋਂ ਜੰਮੂ ਤਵੀ ਆਚਾਰਿਆ ਐਕਸਪ੍ਰੈਸ ਇਸ ਟ੍ਰੇਨ ਦਾ ਨਾਮ ਹੈ, ਜੋ ਕਿ ਇਹ ਜਾ ਰਹੀ ਸੀ। ਤਾਂ ਰੇਲ ਦੀ ਪਟੜੀ ਤੇ ਕੰਮ ਕਰਦੇ ਇੱਕ ਕੀ ਮੈਨ ਦੀ ਜਦੋਂ ਨਜ਼ਰ ਪੈਂਦੀ ਹੈ ਤਾਂ ਉਸ ਵੱਲੋਂ ਦੱਬ ਕੇ ਰੋਲਾ ਪਾਇਆ ਜਾਂਦਾ ਹੈ, ਜਿਸ ਤੋਂ ਬਾਅਦ ਡਰਾਈਵਰ ਵੱਲੋਂ ਅ, ਜਿਹੜੇ ਕਿ ਵਾਪਸ ਜਾ ਕੇ ਇੰਜਨ ਅ, ਲੈ ਕੇ ਜਾਇਆ ਜਾਂਦਾ, ਉਸ ਤੋਂ ਬਾਅਦ ਡੱਬੇ ਜੋੜੇ ਜਾਂਦੇ ਨੇ। ਤਾਂ ਅਜਿਹੀ ਸਥਿਤੀ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਜ਼ਰੂਰ ਪੈਦਾ ਹੋ ਜਾਂਦਾ ਹੈ, ਕਿਉਂਕਿ ਬਿਨਾਂ ਇੰਜਨ ਤੋਂ ਜਦੋਂ ਡੱਬੇ ਤੁਰ ਪੈਂਦੇ ਨੇ, ਵੱਖ ਹੋ ਜਾਂਦੇ ਨੇ, ਤਾਂ ਅ, ਬ੍ਰੇਕ ਕਿੱਥੇ ਜਾ ਕੇ ਵੱਜਦੀ ਹੈ, ਇਹ ਤਾਂ ਸੋਚਣ ਵਾਲੀ ਗੱਲ ਸੀ। ਪਰ ਗਨੀਮਤ ਰਹੀ ਕਿ ਅ, ਕੋਈ ਵੱਡਾ ਹਾਦਸਾ ਹੋਣੋਂ ਟਲ ਗਿਆ। ਫਿਲਹਾਲ ਇਹ ਵੀਡੀਓ ਜਿਹੜੀ ਹੈ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ।
ਇੰਜਣ ਉਹ ਖੜਾ।
ਖੰਨਾ 'ਚ ਉਸ ਵੇਲੇ ਲੋਕਾਂ 'ਚ ਅਫੜਾ ਤਫੜੀ ਦਾ ਮਾਹੌਲ ਪੈਦਾ ਹੋ ਜਾਂਦਾ ਹੈ ਜਦੋਂ ਚਲਦੀ ਟ੍ਰੇਨ ਦੇ ਇੰਜਨ ਅਤੇ ਡੱਬੇ ਵੱਖ ਹੋ ਜਾਂਦੇ ਨੇ। ਜੀ ਹਾਂ, ਦੱਸਿਆ ਜਾ ਰਿਹਾ ਕਿ ਤਿੰਨ ਕਿਲੋਮੀਟਰ ਦਾ ਫਰਕ ਪੈ ਜਾਂਦਾ ਹੈ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਹਜ਼ਾਰਾਂ ਯਾਤਰੀ ਜਿਹੜੇ ਨੇ ਇਸ ਟ੍ਰੇਨ ਦੇ ਵਿੱਚ ਸਵਾਰ ਸਨ। ਗਨੀਮਤ ਰਹੀ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਤੇ ਵੱਡਾ ਹਾਦਸਾ ਹੋਣੋਂ ਟਲ ਗਿਆ। ਤਾਂ ਖੰਨਾ ਦੇ ਵਿੱਚ ਇਹ ਹਾਦਸਾ ਅ, ਵਾਪਰਦਾ ਬਚ ਗਿਆ ਹੈ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਚਲਦੀ ਟ੍ਰੇਨ ਦੇ ਇੰਜਨ ਅਤੇ ਡੱਬੇ ਵੱਖ-ਵੱਖ ਹੋ ਜਾਂਦੇ ਨੇ। ਹਾਦਸਾ ਵੱਡਾ ਹੋਣੋਂ ਟਲ ਗਿਆ। ਫਿਲਹਾਲ ਹਜ਼ਾਰਾਂ ਯਾਤਰੀ ਜਿਹੜੇ ਨੇ ਇਸ ਟ੍ਰੇਨ ਦੇ ਵਿੱਚ ਸਵਾਰ ਸਨ, ਜਾਨ ਬਚੀ ਹੈ। ਪਟਨਾ ਤੋਂ ਜੰਮੂ ਤਵੀ ਆਚਾਰਿਆ ਐਕਸਪ੍ਰੈਸ ਇਸ ਟ੍ਰੇਨ ਦਾ ਨਾਮ ਹੈ, ਜੋ ਕਿ ਇਹ ਜਾ ਰਹੀ ਸੀ। ਤਾਂ ਰੇਲ ਦੀ ਪਟੜੀ ਤੇ ਕੰਮ ਕਰਦੇ ਇੱਕ ਕੀ ਮੈਨ ਦੀ ਜਦੋਂ ਨਜ਼ਰ ਪੈਂਦੀ ਹੈ ਤਾਂ ਉਸ ਵੱਲੋਂ ਦੱਬ ਕੇ ਰੋਲਾ ਪਾਇਆ ਜਾਂਦਾ ਹੈ, ਜਿਸ ਤੋਂ ਬਾਅਦ ਡਰਾਈਵਰ ਵੱਲੋਂ ਜਿਹੜੇ ਕਿ ਵਾਪਸ ਜਾ ਕੇ ਇੰਜਨ ਲੈ ਕੇ ਜਾਇਆ ਜਾਂਦਾ, ਉਸ ਤੋਂ ਬਾਅਦ ਡੱਬੇ ਜੋੜੇ ਜਾਂਦੇ ਨੇ। ਤਾਂ ਅਜਿਹੀ ਸਥਿਤੀ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਜ਼ਰੂਰ ਪੈਦਾ ਹੋ ਜਾਂਦਾ, ਕਿਉਂਕਿ ਬਿਨਾਂ ਇੰਜਨ ਤੋਂ ਜਦੋਂ ਡੱਬੇ ਤੁਰ ਪੈਂਦੇ ਨੇ, ਵੱਖ ਹੋ ਜਾਂਦੇ ਨੇ, ਤਾਂ ਬ੍ਰੇਕ ਕਿੱਥੇ ਜਾ ਕੇ ਵੱਜਦੀ ਹੈ, ਇਹ ਤਾਂ ਸੋਚਣ ਵਾਲੀ ਗੱਲ ਸੀ। ਪਰ ਗਨੀਮਤ ਰਹੀ ਕਿ ਕੋਈ ਵੱਡਾ ਹਾਦਸਾ ਹੋਣੋਂ ਟਲ ਗਿਆ। ਫਿਲਹਾਲ ਇਹ ਵੀਡੀਓ ਜਿਹੜੀ ਹੈ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ।